ਹੌਸਲਾ ਚਟਾਨ ਤੋਂ ਵੀ ਮਜ਼ਬੂਤ ਹੁੰਦਾ ਹੈ। ਮੁਸੀਬਤ ਦੌਰਾਨ ਜੋ ਘਬਰਾਉਂਦੇ ਨਹੀਂ, ਉਹ ਨਾਇਕ ਬਣ ਜਾਂਦੇ ਨੇ। ਕਿਵੇਂ ਕਰੀਏ ਹੌਸਲਿਆਂ ਨੂੰ ਬੁਲੰਦ, ਸਭ ਦੇ ਕੰਮ ਦੀ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਹੌਸਲੇ ਦੀ ਵੱਡੀ ਮਿਸਾਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ। ਸਮਾਜ ਵਿੱਚ ਰਹਿੰਦਿਆਂ ਕਈ ਵਾਰ ਸਾਡੇ ਤੇ ਵੱਡੀ ਜ਼ਿੰਮੇਵਾਰੀ ਆ ਪੈਂਦੀ ਹੈ। ਉਹ ਜ਼ਿੰਮੇਵਾਰੀ ਕਈ ਜ਼ਿੰਦਗੀਆਂ ਨੂੰ ਬਚਾਉਣ ਦੀ ਵੀ ਹੋ ਸਕਦੀ ਹੈ ਤੇ ਕਈਆਂ ਦੇ ਢਿੱਡ ਭਰਨ ਦੀ ਵੀ ਹੋ ਸਕਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਹੌਸਲੇ ਦੀ ਅਜਿਹੀ ਮਿਸਾਲ ਪੇਸ਼ ਕਰਨ ਲੱਗੇ ਹਾਂ, ਜਿਸ ਨੂੰ ਸੁਣ ਕੇ ਤੁਹਾਡਾ ਵੀ ਜਿਗਰਾ ਹੌਸਲੇ ਨਾਲ ਭਰ ਜਾਵੇਗਾ। ਕਿਵੇਂ ਇੱਕ ਵਿਅਕਤੀ ਦੀ ਦਲੇਰੀ ਕਈ ਜਾਨਾਂ ਬਚਾ ਜਾਂਦੀ ਹੈ। ਪਹਿਲਾਂ ਸੁਣਦੇ ਹਾਂ ਇੱਕ ਸੱਚੀ ਕਹਾਣੀ, ਫਿਰ ਕਰਾਂਗੇ ਕੁਝ ਗੱਲਾਂ। ਸੁਣੋ ਪੂਰੀ ਕਹਾਣੀ ਅੱਗੇ ਚੱਲ ਕੇ। ਤੇਰਾਂ ਨਵੰਬਰ ਉੱਨੀ ਸੌ ਉਨਾਨਵੇਂ ਦੀ ਰਾਤ ਨੂੰ ਜਦੋਂ ਪੱਛਮੀ ਬੰਗਾਲ ਦੀ ਰਾਣੀਗੰਜ ਮਹਾਵੀਰ ਕੋਇਲਾ ਖਾਨ 'ਚ ਕੋਲੇ ਨਾਲ ਬਣੀਆਂ ਚਟਾਨਾਂ ਨੂੰ ਧਮਾਕਾ ਕਰਕੇ ਤੋੜਿਆ ਜਾ ਰਿਹਾ ਸੀ, ਤਾਂ ਵਾਟਰ ਟੇਬਲ ਦੀ ਕੰਧ ਤੇ ਤਰੇੜ ਆ ਗਈ ਅਤੇ ਪਾਣੀ ਤੇਜ਼ੀ ਨਾਲ ਵਗਣ ਲੱਗਾ। ਖਾਨ 'ਚ ਇਕਹੱਤਰ ਖਾਨ ਕਾਮੇ ਬੁਰੀ ਤਰ੍ਹਾਂ ਫਸ ਗਏ ਸਨ। ਸਥਿਤੀ ਗੰਭੀਰ ਦੇਖ ਕੇ ਮੌਜੂਦ ਅਧਿਕਾਰੀਆਂ ਨੇ ਬਚਾਅ ਕਾਰਜ ਸ਼ੁਰੂ ਕਰਨ ਤੋਂ ਹੱਥ ਖੜ੍ਹੇ ਕਰ ਦਿੱਤੇ। ਇਸ ਹਾਦਸੇ ਸਮੇਂ ਜਸਵੰਤ ਸਿੰਘ ਗਿੱਲ ਉੱਥੇ ਐਡੀਸ਼ਨਲ ਚੀਫ ਮਾਈਨਿੰਗ ਇੰਜੀਨੀਅਰ ਦੇ ਅਹੁਦੇ ਤੇ ਤਾਇਨਾਤ ਸਨ। ਜਦੋਂ ਇਸ ਹਾਦਸੇ ਦੀ ਖਬਰ ਉਹਨਾਂ ਨੂੰ ਮਿਲੀ ਤਾਂ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਤੁਰੰਤ ਪਾਣੀ ਨਾਲ ਭਰੀ ਖਾਨ 'ਚ ਉਤਰਨ ਦਾ ਫੈਸਲਾ ਲਿਆ। ਉਹ ਰਾਹਤ ਅਤੇ ਬਚਾਅ ਦੀ ਟ੍ਰੇਨਿੰਗ ਲੈ ਚੁੱਕੇ ਸਨ। ਫਿਰ ਵੀ ਕਈ ਲੋਕਾਂ ਅਤੇ ਸਰਕਾਰ ਨੇ ਇਸ ਗੱਲ ਦਾ ਵਿਰੋਧ ਕੀਤਾ, ਪਰ ਉਹਨਾਂ ਨੇ ਰੈਸਕਿਊ ਜਾਰੀ ਰੱਖਿਆ। ਗਿੱਲ ਨੇ ਸਭ ਤੋਂ ਪਹਿਲਾਂ ਉੱਥੇ ਮੌਜੂਦ ਅਫਸਰਾਂ ਦੀ ਮਦਦ ਨਾਲ ਪਾਣੀ ਨੂੰ ਪੰਪ ਜ਼ਰੀਏ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਇਹ ਤਰੀਕਾ ਕਾਰਗਰ ਨਾ ਰਿਹਾ। ਇਸ ਤੋਂ ਬਾਅਦ ਉਹਨਾਂ ਨੇ ਉੱਥੇ ਕਈ ਬੋਰ ਪੁੱਟੇ ਅਤੇ ਇੱਕ ਦੋ ਪੁਆਇੰਟ ਪੰਜ ਮੀਟਰ ਲੰਮਾ ਸਟੀਲ ਦਾ ਇੱਕ ਕੈਪਸੂਲ ਬਣਾਇਆ ਅਤੇ ਉਸ ਨੂੰ ਇੱਕ ਬੋਰ ਜ਼ਰੀਏ ਖਾਨ 'ਚ ਉਤਾਰਿਆ। ਉਹਨਾਂ ਦੀ ਯੁਕਤੀ ਨਾਲ ਖਾਨ 'ਚੋਂ ਇੱਕ ਇੱਕ ਕਰਕੇ ਪੈਂਹਠ ਜਣਿਆਂ ਨੂੰ ਉਸ ਕੈਪਸੂਲ ਜ਼ਰੀਏ ਛੇ ਘੰਟਿਆਂ 'ਚ ਬਾਹਰ ਕੱਢ ਲਿਆ ਗਿਆ। ਜਦੋਂ ਆਖਰ 'ਚ ਗਿੱਲ ਬਾਹਰ ਨਿਕਲੇ ਤਾਂ ਇਹ ਕਹਿੰਦੇ ਹੋਏ ਰੋ ਪਏ ਕਿ ਉਹ ਬਾਕੀ ਛੇ ਜਣਿਆਂ ਨੂੰ ਨਹੀਂ ਬਚਾ ਸਕੇ। ਇਹ ਹਾਦਸਾ ਹੁਣ ਤੱਕ ਦੇ ਕੋਲਾ ਖਾਨ 'ਚ ਹੋਏ ਸਭ ਤੋਂ ਵੱਡੇ ਹਾਦਸਿਆਂ 'ਚੋਂ ਇੱਕ ਸੀ। ਹਾਦਸੇ ਤੋਂ ਬਾਅਦ ਉੱਥੇ ਮੀਡੀਆ ਕਰਮਚਾਰੀਆਂ ਅਤੇ ਪੀੜਤਾਂ ਦੇ ਪਰਿਵਾਰਾਂ ਸਮੇਤ ਲਗਭਗ ਇੱਕ ਲੱਖ ਦੀ ਭੀੜ ਇਕੱਠੀ ਸੀ। ਜੇਕਰ ਉਹਨਾਂ ਨੇ ਅਦੁੱਤੀ ਸਾਹਸ ਅਤੇ ਦਲੇਰੀ ਨਾ ਦਿਖਾਈ ਹੁੰਦੀ ਤਾਂ ਸਾਰੇ ਇਕਹੱਤਰ ਕਾਮੇ ਉੱਥੇ ਸਾਹ ਪੂਰੇ ਕਰ ਚੁੱਕੇ ਹੁੰਦੇ। ਪੂਰਾ ਆਪਰੇਸ਼ਨ ਉਹਨਾਂ ਨੇ ਪਲਾਨ ਕੀਤਾ ਸੀ। ਸਟੀਲ ਦਾ ਇੱਕ ਕੈਪਸੂਲ ਬਣਾਉਣ ਦੀ ਯੁਕਤੀ ਕਾਰਨ ਉਹਨਾਂ ਨੂੰ ਕੈਪਸੂਲ ਗਿੱਲ ਵੀ ਕਿਹਾ ਗਿਆ।
ਇਸ ਰੈਸਕਿਊ ਆਪਰੇਸ਼ਨ ਲਈ ਗਿੱਲ ਨੂੰ ਕਈ ਵੱਡੇ ਅਵਾਰਡਾਂ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਦਾ ਨਾਂ ਵਰਲਡ ਬੁੱਕ ਆਫ ਰਿਕਾਰਡ ਅਤੇ ਲਿਮਕਾ ਬੁੱਕ ਆਫ ਰਿਕਾਰਡ 'ਚ ਦਰਜ ਹੈ। ਐਨਾ ਹੀ ਨਹੀਂ, ਉੱਨੀ ਸੌ ਇਕਾਨਵੇਂ 'ਚ ਸਿਵਲੀਅਨ ਗੈਲੈਂਟਰੀ ਅਵਾਰਡ ਸਰਵੋਤਮ ਜੀਵਨ ਰੱਖਿਆ ਤਮਗੇ ਨਾਲ ਨਵਾਜਿਆ ਗਿਆ ਅਤੇ ਸਾਲ ਦੋ ਹਜ਼ਾਰ ਤੇਰਾਂ 'ਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਵੀ ਮਿਲਿਆ। ਇਸ ਤੋਂ ਇਲਾਵਾ All India Human Rights Council ਨੇ ਉਹਨਾਂ ਨੂੰ ਲੀਜੈਂਡ ਆਫ ਬੰਗਲਾ ਪੁਰਸਕਾਰ ਦਿੱਤਾ ਅਤੇ R N task L L P ਨੇ ਉਹਨਾਂ ਨੂੰ ਦੋ ਹਜ਼ਾਰ ਤੇਈ ਲਈ ਵਿਵੇਕਾਨੰਦ ਕਰਮਵੀਰ ਪੁਰਸਕਾਰ ਨਾਲ ਨਿਵਾਜਿਆ। ਗਿੱਲ ਅੱਜ ਭਾਵੇਂ ਸਾਡੇ ਵਿਚਕਾਰ ਨਹੀਂ ਹਨ, ਪਰ ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਹਨ। ਸਰਕਾਰ ਨੇ ਅੰਮ੍ਰਿਤਸਰ 'ਚ ਮਜੀਠਾ ਰੋਡ ਤੇ ਇੱਕ ਗੇਟ ਦਾ ਨਾਮ ਉਹਨਾਂ ਦੇ ਨਾਂ ਤੇ ਰੱਖਿਆ ਅਤੇ ਉਹਨਾਂ ਲਈ ਇੱਕ ਬਹਾਦਰ ਨਾਇਕ ਨੂੰ ਸਨਮਾਨ ਦੇਣ ਵਾਸਤੇ ਇਹ ਕੰਮ ਕੀਤਾ ਗਿਆ। ਦੋਸਤੋ, ਸਾਡੀ ਜ਼ਿੰਦਗੀ ਵਿੱਚ ਦਲੇਰੀ ਤੇ ਸਮਝਦਾਰੀ ਬਹੁਤ ਸਾਰੇ ਲੋਕਾਂ ਨੂੰ ਬਚਾ ਸਕਦੀ ਹੈ। ਇਸ ਲਈ ਹੌਸਲੇ ਤੋਂ ਕੰਮ ਲੈਂਦੇ ਹੋਏ ਹਰ ਮੁਸ਼ਕਲ ਨਾਲ ਟਕਰਾਉਣ ਦਾ ਦਮ ਰੱਖਿਆ ਕਰੋ। ਕੋਈ ਵੀ ਕੰਮ ਅਜਿਹਾ ਨਹੀਂ ਜਿਸ ਤੋਂ ਪਾਰ ਨਾ ਪਾਈ ਜਾ ਸਕੇ। ਇਹਨਾਂ ਤੋਂ ਆਪਾਂ ਇਹੀ ਸਿੱਖਿਆ ਲਵਾਂਗੇ ਕਿ ਹਮੇਸ਼ਾ ਦਲੇਰੀ ਨਾਲ ਆਪਣੇ ਕੰਮਾਂ ਨੂੰ ਕਰਦੇ ਜਾਣਾ ਹੈ। ਹਰ ਮੁਸ਼ਕਲ ਨਾਲ ਟੱਕਰ ਲੈਣ ਵਾਲੇ ਕਦੇ ਵੀ ਹਾਰਿਆ ਨਹੀਂ ਕਰਦੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।